ਸਟੇਜ ਤੋਂ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੇ ਵਿਰੋਧੀ ਲਲਕਾਰੇ ਨੇ ਤੇ ਉੱਥੇ ਹੀ ਉਹਨਾਂ ਨੇ ਕਾਂਗਰਸ ਪਾਰਟੀ, ਭਾਜਪਾ ਅਤੇ ਅਕਾਲੀ ਦਲ ਦੇ ਉੱਤੇ ਪਲਟਵਾਰ ਕੀਤਾ ਹੈ। ਤੇ ਦੱਸ ਦਈਏ ਕਿ ਉਹਨਾਂ ਦਾ ਕਹਿਣਾ ਹੈ ਕਿ ਕੀੜੀਆਂ ਦੇ ਭੌਣ ਵਾਂਗੂ ਕਾਂਗਰਸੀ ਅੱਜਕੱਲ ਇੱਕ ਦੂਜੇ ਦੇ ਵਿੱਚ ਵੱਜੇ ਫਿਰਦੇ ਨੇ ਤੇ ਉੱਥੇ ਹੀ ਉਹਨਾਂ ਨੇ ਨਾਂ ਲੈ ਲੈ ਕੇ ਸਾਰਿਆਂ ਨੂੰ ਉੱਤੇ ਪਲਟਵਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕੀਤਾ ਗਿਆ ਹੈ। ਤੇ ਇੱਕ ਵਾਰ ਦੱਸ ਦਈਏ ਕਿ ਸੰਜੀਵ ਅਰੋੜਾ ਦੇ ਲਈ ਪ੍ਰਚਾਰ ਕਰਨ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਜਿਹੜਾ ਕਿ ਲੋਕਾਂ ਨੂੰ ਜਾਗਰੂਕ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਲੁਧਿਆਣਾ ਦੇ ਵਿੱਚ ਜੋ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਉਸ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਤਾਉਣਾ ਹੈ ਤੇ ਦੂਜਿਆਂ ਦੇ ਵੱਲ ਤੁਸੀਂ ਦੇਖਣਾ ਤੱਕ ਨਹੀਂ। ਲਗਾਤਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਟੇਜ ਤੋਂ ਗਰਜਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਆਪਣੇ ਵਿਰੋਧੀਆਂ ਨੂੰ ਵੀ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕਹਿਣਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਿਤੇ ਟ੍ਰੈਫਿਕ 'ਚ ਫਸ ਗਿਆ ਹੋਣਾ, ਉਹ ਲੇਟ ਹੋ ਗਏ ਹੋਣੇ, ਕਿਵੇਂ ਗਾਲਾਂ ਕੱਢਦਾ, ਇੱਥੇ ਕੀ ਕਰਨ ਆ ਗਈ ਹੁਣ, ਹੁਣ ਨਾ ਆਈਂ ਦੁਬਾਰੇ, ਉਹ ਤੂੰ ਮੰਤਰੀ, ਤੈਨੂੰ ਪਤਾ ਨਹੀਂ ਮੰਤਰੀ, ਮੰਤਰੀ ਯਾਰ ਐਡਾ ਕੀ ਰੱਬ ਆ ਗਿਆ ਯਾਰ, ਐਡਾ ਹੰਕਾਰ ਯਾਰ। ਔਰ ਮਹਿਲਾਵਾਂ ਪ੍ਰਤੀ ਗੁਰੂ ਨਾਨਕ ਸਾਹਿਬ ਨੇ ਲਿਖਿਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਜਿਹੜੀ ਰਾਜਿਆਂ ਨੂੰ ਜੰਮਦੀ ਹੈ ਉਹਨੂੰ ਮੰਦਾ ਕਿਵੇਂ ਆਖ ਸਕਦੇ ਹੋ? ਐਡਾ ਹੰਕਾਰ। ਔਰ ਬਿੱਟੂ ਕੋਲੇ ਬੈਠਾ ਦੇਖੀ ਜਾਂਦਾ ਹੈ ਤੇ ਹੁਣ ਉਹ ਪਰਲੇ ਪਾਸੇ ਬੀਜੇਪੀ 'ਚ ਬੈਠਾ ਦੇਖੀ ਜਾਂਦਾ ਹੈ। ਕਰ ਲੋ ਕੀ ਕਰੋਗੇ? ਕਦੇ ਦੋਨੇ ਦੋਸਤ ਸੀ, ਹੁਣ ਪਤਾ ਨਹੀਂ ਦੋਸਤ ਨੇ, ਪਤਾ ਨਹੀਂ ਕਿਹਦੀ ਕੌਣ ਸਪੋਰਟ ਕਰ ਰਿਹਾ, ਮੈਨੂੰ ਤਾਂ ਇਹੀ ਨਹੀਂ ਪਤਾ ਲੱਗ ਰਿਹਾ ਵੀ ਜਾਖੜ ਕਿੱਧਰ ਹੈ, ਰਾਜਾ ਵੜਿੰਗ ਕਿੱਧਰ ਹੈ, ਚੰਨੀ ਕਿੱਧਰ ਹੈ। ਬਾਈ ਕੀੜੀਆਂ ਦੇ ਭੌਣ ਵਾਂਗੂ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਆ। ਦੱਸੋ ਕੀ ਕਰੋਗੇ ਇਹਨਾਂ ਦਾ? ਇਹੋ ਜਿਹਿਆਂ ਨੂੰ ਤੁਸੀਂ ਜਿਤਾ ਲਓਗੇ? ਨਾ ਪ੍ਰਧਾਨ ਦੀ ਫੋਟੋ ਲਾਉਣੀ ਹੈ ਕਹਿੰਦੇ, ਨਾ ਐਲਓਪੀ ਤਾਂ ਉੱਥੇ, ਉਹ ਤਾਂ ਬਾਜਵਾ ਤਾਂ ਵਧੀਆ, ਉਹ ਤਾਂ ਆਪਦਾ ਨਜ਼ਾਰੇ ਲੈਂਦਾ, ਉਹ ਤਾਂ ਅਮਰੀਕਾ ਜਾ ਕੇ ਬਹਿ ਗਿਆ, ਕਹਿੰਦਾ ਤਮਾਸ਼ਾ ਦੇਖਾਂਗੇ ਬਾਹਰੋਂ, ਅਮਰੀਕਾ ਬੈਠਾ ਉਹ ਤਾਂ। ਉਹਨਾਂ ਨੂੰ ਜਿਤਾ ਲਓਗੇ ਜਿਨ੍ਹਾਂ ਨੂੰ ਆਪ ਹੀ ਹਰਾਉਣ ਨੂੰ ਫਿਰਦੇ ਨੇ? ਕਿਉਂ ਜਿਤਾਈਏ? ਉਹ ਬੰਦਾ ਜਿਹੜਾ ਇੱਕ ਰਾਜ ਸਭਾ ਤੋਂ ਐਮਐਲਏ ਬਣ ਕੇ ਤੁਹਾਡੀ ਸੇਵਾ ਵਾਰਡਾਂ 'ਚ ਕਰਨੀ ਚਾਹੁੰਦਾ ਨਹੀਂ, ਰਾਜ ਸਭਾ ਨੂੰ ਕੀ ਲੋੜ ਹੈ? 6 ਸਾਲ ਰਾਜ ਸਭਾ ਹੁੰਦੀ ਹੈ ਜੀ। ਔਰ ਇਹ ਵੀ ਦੱਸ ਦੇਣਾ, ਲੋਕ ਸਭਾ 13 ਦਿਨਾਂ ਬਾਅਦ ਵੀ ਟੁੱਟੀ ਹੋਈ ਹੈ ਭਾਰਤ ਦੀ, ਸਿਰਫ 13 ਦਿਨਾਂ ਬਾਅਦ ਲੋਕ ਸਭਾ ਟੁੱਟ ਗਈ ਸੀ। ਜਿੰਨੇ ਐਮਪੀ ਬਣੇ ਸੀ 13 ਦਿਨ ਦੇ ਐਮਪੀ ਬਸ। 13 ਮਹੀਨਿਆਂ ਬਾਅਦ ਵੀ ਟੁੱਟੀ ਹੋਈ ਹੈ ਲੋਕ ਸਭਾ, 2 ਸਾਲ ਬਾਅਦ ਵੀ ਟੁੱਟੀ ਹੋਈ ਹੈ। ਲੋਕ ਸਭਾ ਟੁੱਟ ਜਾਂਦੀ ਹੈ, ਰਾਜ ਸਭਾ ਨਹੀਂ ਟੁੱਟਦੀ। ਰਾਜ ਸਭਾ 6 ਸਾਲ ਵਾਸਤੇ ਰਹਿੰਦੀ ਹੈ।
ਸੰਜੀਵ ਅਰੋੜਾ ਜੀ ਚਾਹੁੰਦੇ ਰਾਜ ਸਭਾ 'ਚ ਹੀ ਰਹਿੰਦੇ, ਇਹ ਕਹਿੰਦੇ ਨਹੀਂ, ਮੈਂ ਲੋਕਾਂ 'ਚ ਜਾ ਕੇ ਲੋਕਾਂ ਤੋਂ ਫਤਵਾ ਲੈ ਕੇ ਆਉਣਾ। ਦੇਖੋ, ਲੋਕਾਂ ਤੋਂ ਫਤਵਾ ਲੈ ਕੇ ਆਉਣਾ ਬਹੁਤ ਵੱਡੀ ਗੱਲ ਹੈ ਜੀ, ਬਹੁਤ ਵੱਡੀ ਗੱਲ ਹੈ। ਭਾਵੇਂ ਮੈਂਬਰ ਬਣਿਆ ਪੰਚਾਇਤ ਦਾ ਕੋਈ, ਭਾਵੇਂ ਕੌਂਸਲਰ ਸਾਹਿਬ ਬੈਠੇ ਆ, ਬਹੁਤ ਵੱਡੀ ਗੱਲ ਹੈ ਇਹ। ਅੱਖਾਂ 'ਚੋਂ ਅੱਥਰੂ ਆ ਗਏ ਇਹਨਾਂ ਦੇ। ਬਣ ਗਏ ਕੌਂਸਲਰ, ਇੰਨਾ ਚਿਰ ਮੈਂ ਇੱਧਰਲੇ ਪਾਸੇ ਰਹੇ, ਕਹਿੰਦੇ ਟੀ ਦੇ ਪਰਲੇ ਪਾਸੇ, ਇੱਧਰ ਤਾਂ ਆਉਣ ਹੀ ਦਿੱਤਾ ਨੇੜੇ ਕਿਤੇ। ਸੈਲਫੀਆਂ ਲੈ ਕੇ ਇਹਨਾਂ ਨੇ ਆਪ ਦੱਸਿਆ। ਕੀ ਗੱਲ ਜੀ, ਸਾਨੂੰ ਭੇਡਾਂ ਬੱਕਰੀਆਂ ਸਮਝਿਆ ਤੁਸੀਂ? ਅਸੀਂ ਤੁਹਾਡੇ ਵਾਸਤੇ ਨਾਰੇ ਲਾਈ ਜਾਈਏ, ਅਸੀਂ ਤੁਹਾਡੀ ਜਿੰਦਾਬਾਦ ਕਰੀ ਜਾਈਏ। ਇਹੀ ਗੱਲ ਲੋਕਾਂ ਦੇ ਸਮਝ ਆ ਗਈ 2022 ਚ। ਹੁਣ ਰੋਂਦੇ ਫਿਰਦੇ ਨੇ, ਕਹਿੰਦੇ ਭਗਵੰਤ ਮਾਨ ਬਾਰੇ ਐ ਨਹੀਂ ਸੋਚਿਆ ਸੀ। ਮੈਨੂੰ ਤਾਂ ਮਜ਼ਾਕ ਕਰਦੇ ਸੀ, ਮੈਨੂੰ ਮਜ਼ਾਕ ਕਰਦੇ ਸੀ ਇਹ। ਲੈ ਕਹਿੰਦੇ ਆ ਵੀ ਖੜਾ ਹੋ ਗਿਆ ਵੋਟਾਂ 'ਚ। ਕਹਿੰਦੇ ਕਿ ਐ ਹੱਥ ਬੰਨ੍ਹ ਕੇ ਫੋਟੋ ਦੇਖੀ ਅੱਜ ਪੋਸਟਰ ਤੇ ਮੈਂ, ਇੱਕ ਲੀਡਰ ਨੇ ਕਿਹਾ 2014 ਚ, ਕਹਿੰਦਾ ਲੈ ਭਗਵੰਤ ਮਾਨ ਵੀ ਵੋਟਾਂ 'ਚ ਖੜਾ ਹੋ ਗਿਆ। ਮੈਨੂੰ ਫੋਟੋ ਦੇਖ ਕੇ ਕਹਿੰਦਾ ਬਹੁਤ ਹਾਸਾ ਆਇਆ। ਹਾਏ ਰੱਬਾ, ਮੈਂ ਕਿਹਾ ਹੱਸ ਲਓ ਫਿਰ ਮੇਰੀ ਫੋਟੋ ਦੇਖ ਕੇ ਜਿੰਨਾ ਕੁ ਹੱਸਣਾ ਹੈ। ਰਿਜ਼ਲਟ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਰੋਇਆ ਕਰੋਗੇ ਸਾਰਾ ਟੱਬਰ ਤੁਸੀਂ। ਮੇਰੇ 32 ਦੰਦ ਨੇ, ਹੋ ਗਿਆ ਕੰਮ। ਜਿਹੜੇ ਮਰਜ਼ੀ ਪੱਤਰਕਾਰ ਕੋਲੇ, ਜਿਹੜੇ ਮਰਜ਼ੀ ਲੀਡਰ ਨੂੰ ਬਿਠਾ ਲਓ, ਕੇਰਾਂ ਭਗਵੰਤ ਮਾਨ ਦਾ ਨਾਂ ਲੈ ਦੋ, ਚੀਕ ਮਾਰਦਾ, ਨਹੀਂ ਨਹੀਂ, ਉਹਦਾ ਨਾਂ ਨਹੀਂ ਲੈਣਾ। ਮੈਂ ਕੀ ਕਰਦਾ ਜੀ? ਡਰਦੇ ਆ ਕਿਉਂਕਿ ਮੈਂ ਸੱਚ ਬੋਲਦਾ ਜੀ। ਡਰਦੇ ਆ ਵੀ ਯਾਰ ਸਾਰਾ ਕੋਈ ਭੇਤ ਖੋਲ ਦੂਗਾ ਇਹਦਾ। ਪਾਰਲੀਮੈਂਟ ਦੇ ਵਿੱਚ ਬੋਲਦਾ ਰਿਹਾ ਤੁਹਾਡੇ ਹੱਕ 'ਚ, ਵਿਧਾਨ ਸਭਾ ਦੇ ਵਿੱਚ ਐਲਓਪੀ ਕਾਂਗਰਸ ਦਾ ਜਿਹੜਾ ਬਾਜਵਾ, ਉਹ ਕੀ ਕਹਿੰਦਾ ਸੀ ਸਾਡੇ ਐਮਐਲਏ ਨੂੰ? ਕਹਿੰਦਾ ਮੈਨੂੰ ਸਮਝ ਨਹੀਂ ਆਉਂਦੀ ਸਾਹਮਣੇ ਕਿਹੋ ਜਿਹਾ ਮਟੀਰੀਅਲ ਆ ਗਿਆ ਸਾਡੇ। ਕਹਿੰਦਾ ਕੋਈ ਮੋਬਾਈਲ ਠੀਕ ਕਰਨ ਵਾਲਾ ਆ ਗਿਆ, ਕੋਈ ਕੋਈ ਪਤਾ ਨਹੀਂ ਕਿਹੜੇ ਕਿਹੜੇ ਆ ਗਏ। ਕਹਿੰਦਾ ਯਾਰ ਇਹੋ ਜਿਹੇ ਆ ਗਏ, ਮਤਲਬ ਸਾਨੂੰ ਜੇ ਤੁਸੀਂ ਇਹੋ ਜਿਹੇ ਸਮਝਦੇ ਹੋ। ਮੈਂ ਕਿਹਾ, ਮੈਂ ਫਿਰ ਖੜਾ ਹੋ ਕੇ ਕਿਹਾ, ਮੈਂ ਇਕੱਲੇ ਮੋਬਾਈਲ ਠੀਕ ਕਰਨ ਵਾਲੇ ਨਹੀਂ, ਦਿਮਾਗ ਠੀਕ ਕਰਨ ਵਾਲੇ ਵੀ ਆਏ ਹੋਏ ਇੱਥੇ। ਫਿਰ ਬੋਲਿਆ ਨਹੀਂ। ਮੈਂ ਕਿਹਾ ਮਿਸਟਰ ਬਾਜਵਾ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ। ਸਾਡੇ ਬਾਪੂਆਂ ਨੇ ਪਾਕਿਸਤਾਨ ਤੋਂ ਸਮਗਲਿੰਗ ਨਹੀਂ ਕੀਤੀ ਸੋਨੇ ਦੇ ਬਿਸਕੁਟਾਂ ਦੀ। ਅਸੀਂ ਆਟੇ ਦੇ ਬਿਸਕੁਟਾਂ ਵਾਲੇ ਆ। ਤੁਸੀਂ ਸੋਨੇ ਦੇ ਬਿਸਕੁਟਾਂ ਵਾਲੇ ਹੋਵੋਗੇ, ਅਸੀਂ ਆਟੇ ਦੇ ਬਿਸਕੁਟਾਂ ਵਾਲੇ ਆ। ਅਸੀਂ ਆਏ ਆ, ਅਸਲ 'ਚ ਹੁਣ ਆਏ ਆ ਅਸੀਂ, ਇਹ ਤੋਂ ਪਹਿਲਾਂ ਤੁਸੀਂ ਆਉਂਦੇ ਰਹੇ ਹੋ ਵੱਡੇ ਵੱਡੇ ਉਹ ਦੀ। ਅਸੀਂ ਆਟੇ ਦੇ ਬਿਸਕੁਟਾਂ ਵਾਲੇ ਆ, ਤੁਸੀਂ ਸੋਨੇ ਦੇ ਬਿਸਕੁਟਾਂ ਵਾਲੇ ਹੋਵੋਗੇ, ਅਸੀਂ ਆਟੇ ਦੇ ਬਿਸਕੁਟਾਂ ਵਾਲੇ ਆ। ਅਸੀਂ ਆਏ ਆ, ਅਸਲ 'ਚ ਹੁਣ ਆਏ ਆ ਅਸੀਂ, ਇਹ ਤੋਂ ਪਹਿਲਾਂ ਤੁਸੀਂ ਆਉਂਦੇ ਰਹੇ ਹੋ ਵੱਡੇ ਵੱਡੇ ਓਵਰਕੋਟ ਜੇ ਪਾ ਕੇ, ਓ yes yes yes, oh no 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 no, ਬਸ।
ਅੰਗਰੇਜ਼ੀ ਬੋਲ ਬੋਲ ਕੇ ਨਾ ਸਾਨੂੰ ਪਤਾ ਲੱਗੇ ਸਾਡੇ ਹੱਕ 'ਚ ਫੈਸਲਾ ਕੀਤਾ ਜਾਂ ਸਾਡੇ ਵਿਰੁੱਧ ਕੀਤਾ। Yes, I will think about it. Yeah, this matter was already been taken by me when I was a minister. ਕੀ ਕਰਦਾ ਚਾਹੁੰਦਾ ਕੀ ਹੈ ਪਰ ਧਰਤੀ ਤੇ ਤੂੰ? ਤੂੰ ਸਿੱਧਾ ਕਹਿ ਦੇ ਵੀ ਨੰਗਲ ਡੈਮ ਤੋਂ ਹਰਿਆਣੇ ਨੂੰ ਪਾਣੀ ਨਹੀਂ ਛੱਡਣਾ, ਐ ਕਰੋ ਨੱਕਾ ਵੱਢ ਕੇ ਦਿਖਾਓ ਫਿਰ ਕੋਈ ਆਓ ਫਿਰ ਕਿਹੜਾ ਆਉਂਦਾ। ਮੈਂ ਜਾ ਵੜਿਆ ਨੰਗਲ ਡੈਮ, ਉੱਥੇ ਪਾਣੀ ਨਹੀਂ ਹੈਗਾ ਜੀ ਸਾਡੇ ਕੋਲ। ਸਾਡੇ ਹੱਕ ਦਾ ਪਾਣੀ ਜਿਹੜਾ ਸਾਡਾ ਅਸੀਂ ਵਰਤਾਂਗੇ, ਨਹੀਂ ਤਾਂ ਅੰਗਰੇਜ਼ੀ ਬੋਲ ਬੋਲ ਕੇ ਪਾਣੀ ਦੇਈ ਗਏ ਨੇ, ਆਪਾਂ ਨੂੰ ਪਤਾ ਹੀ ਨਹੀਂ ਲੱਗਿਆ ਪਾਣੀ ਕਿੱਧਰ ਜਾਈ ਜਾਂਦਾ, ਕੀ ਹੋਈ ਜਾਂਦਾ। ਉਹਦਾ ਹਰਿਆਣੇ ਨੇ ਦੱਸਿਆ ਕਿ ਕਹਿੰਦਾ ਪਹਿਲਾਂ ਕਦੇ ਨਹੀਂ ਉਹ ਇੰਨਾ ਮਨਾ ਕੀਤਾ ਜਿੰਨਾ ਤੁਸੀਂ ਕੀਤਾ। ਅਸੀਂ ਕਿਹਾ ਜੀ ਅਸੀਂ ਤਾਂ ਹੁਣ ਪਾਣੀ ਦੇ ਰਾਖੇ ਆ। ਮੈਂ ਤਾਂ ਆਪ ਜਾਂਦਾ ਰਿਹਾ ਜੀ, ਮੈਂ ਨੱਕਿਆਂ ਤੇ ਜਾਂਦਾ ਰਿਹਾ ਰਾਤ ਨੂੰ, ਕੱਸੀ ਦਾ ਪਾਣੀ ਲੱਗਦਾ ਸੀ। ਸਾਡੇ 5 ਕਿੱਲੇ ਸੀਗੇ ਉਸ ਨੱਕੇ ਤੇ, ਜਿਹੜੇ ਨੱਕੇ ਤੇ ਕੱਸੀ ਦਾ ਪਾਣੀ ਆਉਂਦਾ ਸੀ। 15 ਮਿੰਟ ਇੱਕ ਕਿੱਲੇ ਨੂੰ ਮਿਲਦੇ ਸੀਗੇ ਜੀ, 75 ਮਿੰਟ ਬਣਦੇ ਸੀ ਸਾਡੇ। 12:15 ਵਜੇ ਮਤਲਬ ਨਾਲ ਦਿਆਂ ਨੇ ਵੱਢਣਾ ਹੁੰਦਾ ਸੀ ਪਾਣੀ। ਨਾਲ ਦੇ ਵੀ ਆਪਣੇ ਸ਼ਰੀਕ ਹੀ ਹੁੰਦੇ ਆ, ਚਾਚੇ ਤਾਇਆਂ ਚ ਹੀ ਹੁੰਦੇ ਆ। ਵਿਕਰ ਸੀ ਉਹਦਾ ਨਾਂ। ਤੇ ਮੈਨੂੰ ਵੀ 15, 14, 15 ਸਾਲ ਦੀ ਉਮਰ ਸੀ ਮੇਰੀ, ਮੈਂ ਵੀ ਚਲਿਆ ਜਾਂਦਾ ਇੱਕ ਵਾਰੀ ਨੱਕਾ ਵੱਢ ਕੇ, ਕਿਉਂਕਿ ਵੱਡੇ ਕਿਆਰੇ ਹੁੰਦੇ ਆ, ਫਿਰ ਕਿਆਰੇ ਚੋਂ ਗਾਹਾਂ ਕਿਆਰੇ ਚ ਵੀ ਕਰ ਦਿੰਦੇ ਆ। ਝੋਨੇ ਵਾਲੇ ਕਿਆਰੇ ਤਾਂ ਬਹੁਤ ਵੱਡੇ ਹੁੰਦੇ ਨੇ। ਤੇ ਮੈਂ ਬੈਠਾ ਨੱਕੇ ਤੇ, ਉਹ 12:15 ਵਜੇ ਉਹਨੇ ਵੱਢਣਾ ਹੁੰਦਾ ਸੀ, 12 ਕੁ ਵਜੇ ਆਇਆ 15 ਮਿੰਟ ਪਹਿਲਾਂ ਹੀ। ਪਹਿਲਾਂ ਕਹੀ ਧਰਦਾ ਉਹ, ਨਾਲ ਹੀ ਤਿੱਖਾ ਕੀਤਾ ਹੋਇਆ ਗੰਡਾਸਾ ਐਂ ਧਰ ਦਿੰਦਾ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚੌਥੀ ਕੁ ਵਾਰ ਮੈਂ ਪੁੱਛ ਲਿਆ, ਮੈਂ ਕਿਹਾ ਵਿਕਰਾ ਯਾਰ ਨੱਕਾ ਕਹੀ ਨਾਲ ਤਾਂ ਚੱਲਤਾ, ਨੱਕਾ ਵੱਢਣਾ ਮੰਨਦੇ ਆ, ਯਾਰ ਗੰਡਾਸਾ ਕਿਉਂ ਲਾਉਣਾ ਹੁੰਦਾ? ਕਹਿੰਦਾ ਕਈ ਵਾਰੀ ਬਈ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ ਇੱਥੇ। ਮੈਨੂੰ ਪਤਾ ਲੱਗ ਗਿਆ ਮੇਰੀ ਗਰਦਨ ਲਾਹੂ। ਮੈਂ ਕਿਹਾ ਕਦੇ ਉਹ, ਮੈਂ ਕਿਹਾ ਭਰਾਵਾ 12:10 ਤੇ ਵੱਢ ਲਈ, ਭਾਵੇਂ 5 ਮਿੰਟ ਪਹਿਲਾਂ ਹੀ ਵੱਢ ਲਈ, ਤੂੰ ਮੇਰੀ ਗਰਦਨ ਨਾ ਵੱਢ ਦੀਂ। ਆਹ ਤਾਂ ਪਾਣੀ ਦਾ ਮੁੱਲ ਹੈ ਸਾਡੇ, ਸਾਨੂੰ ਨਹੀਂ ਪਤਾ ਕਿ ਅਸੀਂ ਤਾਂ ਕਤਲ ਹੋ ਜਾਂਦੇ ਨੇ ਸਾਡੇ ਤਾਂ ਪਾਣੀਆਂ ਪਿੱਛੇ ਖੇਤਾਂ 'ਚ। ਤੇ ਇਹ ਕਹਿੰਦੇ ਇੰਨੇ ਕਿਊਸਕ ਦੇ ਦਿਓ, ਇੰਨੇ ਉਹਦੇ ਕਿਵੇਂ ਦੇ ਦਈਏ ਜੀ? ਹੱਕਾਂ ਦੀ ਰਾਖੀ ਕਰਨੀ ਹੈ, ਪੰਜਾਬ ਦਾ ਕੋਈ ਹੱਕ ਮਰਨ ਨਹੀਂ ਦੇਣਾ। ਜਿੰਨਾ ਚਿਰ ਤੁਸੀਂ ਮੈਨੂੰ ਪੈਨ ਦੇ ਰੱਖਿਆ, ਚਾਹੇ ਕੱਲ ਨੂੰ ਖੋਲੋ, ਸਾਲ ਨੂੰ ਖੋਲਿਓ, 2 ਸਾਲ ਨੂੰ ਖੋਲਿਓ, ਪਰ ਇੱਕ ਲਾਂਭਾ ਨਹੀਂ ਇਹ ਆਊਗਾ ਯਾਰ ਭਗਵੰਤ ਮਾਨ ਨੂੰ ਪੈਨ ਦਿੱਤਾ ਸੀ ਉਹਨੇ ਪੰਜਾਬ ਦੇ ਹੱਕਾਂ ਵਾਸਤੇ ਪੈਨ ਚਲਾਇਆ ਨਹੀਂ। ਚੱਲੂਗਾ ਤੁਹਾਡੇ ਹੱਕ 'ਚ ਹੀ ਚੱਲੂਗਾ ਬਸ, ਨਾ ਮੇਰੇ ਪਰਿਵਾਰ ਦੇ ਹੱਕ ਚੱਲੂਗਾ, ਨਾ ਰਿਸ਼ਤੇਦਾਰਾਂ ਦੇ ਹੱਕ ਚੱਲੂ, ਨਾ ਚੇਲੇ ਚਾਪਟਿਆਂ ਦੇ ਕਿਤੇ ਹੱਕ ਚੱਲੂਗਾ, ਨਾ ਮੇਰਾ ਖੱਡਾਂ 'ਚ ਹਿੱਸਾ ਹੈ, ਨਾ ਮੇਰਾ ਬੱਸਾਂ 'ਚ ਹਿੱਸਾ ਹੈ, ਨਾ ਮੇਰਾ ਢਾਬਿਆਂ 'ਚ ਹਿੱਸਾ ਹੈ। ਮੇਰਾ ਹਿੱਸਾ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹੈ, ਹੋਰ ਕਿਸੇ 'ਚ ਹਿੱਸਾ ਨਹੀਂ ਪਾਉਣਾ ਮੈਂ ਬਸ।
ਬਰਬਾਦ ਕਰਕੇ ਰੱਖਤਾ ਪੰਜਾਬ ਯਾਰ। ਪਹਿਲੇ ਨੰਬਰ ਦੀ ਸਟੇਟ ਹੁੰਦਾ ਸੀ ਪਹਿਲਾਂ, ਪੂਰੇ ਦੇਸ਼ ਦੇ ਸਿਲੇਬਸ ਚ ਆਉਂਦਾ ਸੀ ਪੰਜਾਬ ਦੇਸ਼ ਦਾ ਸਭ ਤੋਂ ਖੁਸ਼ਹਾਲ ਸੂਬਾ ਕਿਹੜਾ ਹੈ, ਉਹਦਾ ਸਹੀ ਉੱਤਰ ਹੁੰਦਾ ਸੀ ਪੰਜਾਬ। ਅੱਜ 18ਵੇਂ ਨੰਬਰ ਤੇ ਫਿਰਦੇ ਆਂ ਬਾਬੇ, 18ਵੇਂ ਨੰਬਰ ਤੇ। ਨਸ਼ਿਆਂ 'ਚ ਅੱਡ ਨੰਬਰ, ਉਧਰ ਪਹਿਲੇ ਨੰਬਰ ਤੇ, ਬਦਨਾਮੀ 'ਚ ਪਹਿਲੇ ਨੰਬਰ ਤੇ। ਬਰਬਾਦ ਕਰਕੇ ਰੱਖਤਾ। ਕਿਹਨਾਂ ਨੇ ਕੀਤਾ? ਇਹਨਾਂ ਨੇ। ਆ ਸਾਨੂੰ ਤਾਂ 2-3 ਸਾਲ ਹੀ ਹੋਏ ਨੇ, 2-3 ਸਾਲ ਦਾ ਬੱਚਾ ਤਾਂ ਬੋਲਣ ਵੀ ਨਹੀਂ ਲੱਗਦਾ। 2-3 ਸਾਲ ਹੀ ਹੋਏ ਆਪਾਂ ਤਾਂ, ਇਹਨਾਂ ਨੇ ਬਰਬਾਦ ਕੀਤਾ। ਹੁਣ ਫੇਰ ਕਹਿੰਦੇ ਸਾਨੂੰ ਮੌਕਾ ਦਿਓ। ਕਿਉਂ ਦਈਏ ਵੀ? ਰਜਿਸਟਰੀ ਕਰਾਈਏ ਤੁਹਾਡੇ ਨਾਂ ਤੇ? ਉਹ ਦੇਖ ਲਓ ਆਸ਼ੂ ਕੀ ਲਿਖਦਾ, ਆਸ਼ੂ is must. ਲੈ ਵੀ ਮਤਲਬ ਆਸ਼ੂ ਜ਼ਰੂਰੀ ਹੈ। ਕੀ ਗੱਲ ਐ, ਐਡਾ ਕਿਹੜਾ ਨੈਲਸਨ ਮੰਡੇਲਾ ਇਹ ਵੀ ਜ਼ਰੂਰੀ ਹੈ? ਇਹ ਸਾਡੀ ਮਜਬੂਰੀ ਹੈ। ਇਹ ਤੋਂ ਪਹਿਲਾਂ ਜਿਹੜੇ ਪਾਈ ਗਏ ਉਹ ਮਜਬੂਰੀ ਸੀ, ਹੋਰ ਹੈ ਨਹੀਂ ਸੀ ਕੋਈ। ਹੁਣ ਸੰਜੀਵ ਅਰੋੜੇ ਵਰਗੇ ਆ ਗਏ। ਜਿੱਤੋ ਸੰਜੀਵ ਅਰੋੜਾ ਜੀ ਤੁਹਾਡੇ ਆਪਦੇ ਰਾਜ ਸਭਾ ਦੇ ਮੈਂਬਰ ਹੈ ਤੇ ਕੰਮ ਕਰ। ਬਲਕਾਰ ਸਿੱਧੂ ਬੈਠੇ, ਸਾਡੇ ਜਿੰਪਾ ਸਾਹਿਬ ਬੈਠੇ, ਸਾਡੇ ਫਿਰੋਜ਼ਪੁਰ ਦੇ ਐਮਐਲਏ ਬੈਠੇ, ਮੈਡਮ ਸ਼ੀਨਾ ਬੈਠੇ, ਸਾਰੇ ਮੇਅਰ ਸਾਹਿਬ ਸਾਰੇ ਬੈਠੇ, ਉਧਰ ਬੈਠੇ। ਆਮ ਘਰਾਂ ਦੇ ਆ ਜੀ। ਆਪਾਂ ਨੇ ਲੈਣਾ ਕੀ ਸੀ ਇਹਨਾਂ ਤੋਂ ਜੇ ਚੱਜ ਦੇ ਨਿਕਲ ਆਉਂਦੇ ਇਹ? ਆਪਾਂ ਨੇ ਕਿਉਂ ਚੱਕਣੇ ਸੀ ਆ ਝੰਡੇ, ਮੈਨੂੰ ਦੱਸੋ। ਆਪਦਾ ਆਪਦਾ ਕੰਮ ਕਰੀਏ ਸਾਰੇ। ਬੜੇ ਵਧੀਆ ਸੈੱਟ ਸੀ, ਮੈਂ ਕਲਾਕਾਰ ਸੀ, ਕੋਈ ਵਕੀਲ ਸੀ।